ਸ੍ਰੀ KARIR SAHIB ਲਿੱਤਰ ਵਿਖੇ ਸਤਿਗੁਰਾਂ ਦੀ ਪਾਵਨ ਦਰਬਾਰ ਦੀਆਂ ਹਾਜ਼ਰੀਆਂ ਭਰ ਕੇ, ਗੁਰਬਾਣੀ ਗੁਰ ਇਤਿਹਾਸ ਪੜ੍ਹ ਸੁਣ ਕੇ, ਸੇਵਾ ਸਿਮਰਨ ਸੰਗਤ ਕਰਕੇ ਆਪਣੇ ਜੀਵਨ ਦੇ ਮਹਾਨ ਕੇ ਆਪਾਂ ਲਾਹੇ ਪ੍ਰਾਪਤ ਕਰ ਰਹੇ ਹਾਂ। ਕੱਲ੍ਹ ਦੇ ਇਤਿਹਾਸ ਦੇ ਵਿੱਚ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਵਾਪਸ ਅਨੰਦਪੁਰ ਸਾਹਿਬ ਦੇ ਵੱਲ ਚਾਲੇ ਪਾਉਂਦੇ ਹੈ ਤੇ ਰਣਜੀਤ ਨਗਾਰੇ ਵੱਜਦੇ ਹੈ। ਸਾਰੇ ਸਿੰਘ ਸੂਰਮੇ ਬੜੇ ਉਤਸ਼ਾਹ ਦੇ ਨਾਲ ਬੜਾ ਆਨੰਦ ਪ੍ਰਾਪਤ ਕਰਦੇ ਹੋਏ ਪਹਾੜ ਤੋਂ ਥੱਲੇ ਉਤਰ ਕੇ ਡੇਰੇ ਦੇ ਵਿੱਚ ਪਹੁੰਚੇ ਆ। ਚਾਰ ਚੁਫੇਰੇ ਸਾਹਿਬਜ਼ਾਦੇ ਗੁਰੂ ਜਿਹੜੇ ਪਹਾੜਾਂ ਦੀ ਰੌਣਕ ਨੂੰ ਵੇਖ ਕਰਕੇ ਬੜੇ ਪ੍ਰਸੰਨ ਨੇ ਤੇ ਇਸ ਮਹਾਨ ਤੀਰਥ ਬਾਰੇ ਵਰਣਨ ਕੀਤਾ ਹੈ। ਅਗਲੀ ਵਾਰਤਾ ਜਿਹੜੀ ਹੈ ਕਵੀ ਰਾਜ ਭਾਈ ਸੰਤੋਖ ਸਿੰਘ ਜੀ ਇਸ ਤਰ੍ਹਾਂ ਵਰਣਨ ਕਰ ਰਹੇ ਹਨ।
ਮੰਡੀ ਪਤ ਮਹਿ ਪਾਲ ਕੋ ਸੁਧ ਕੀਨੀ ਕਿਨ ਆਈ।
ਭਾਈ ਸਾਹਿਬ ਜੀ ਕਹਿੰਦੇ ਇਧਰੋਂ ਮੰਡੀ ਸੰਕੇਤ ਮੰਡੀ ਦੇ ਰਾਜੇ ਨੂੰ ਕਿਸੇ ਨੇ ਖਬਰ ਦੇ ਦਿੱਤੀ ਹੈ ਕਿ ਹਾਲੇ ਤੱਕ ਗੁਰੂ ਕਲਗੀਧਰ ਪਾਤਸ਼ਾਹ ਜੀ ਦਾ ਸੈਨਾ ਸਮੇਤ ਉੱਥੇ ਹੀ ਡੇਰਾ ਹੈ।
ਅਬ ਲਉ ਗੁਰ ਡੇਰਾ ਤਹਾਂ ਚਮੂ ਸੰਗ ਸਮੁਦਾਈ।
ਔਰ ਸਾਰੇ ਮਹਾਰਾਜ ਜੀ ਉਸੇ ਤਰ੍ਹਾਂ ਸੈਨਾ ਸਮੇਤ ਆਪਣਾ ਡੇਰਾ ਉੱਥੇ ਹੀ ਜਮਾਈ ਬੈਠੇ ਹਨ।
ਚੌਪਈ। ਸੁਨ ਕਰ ਆਪਣੇ ਹਿਰਦੈ ਵਿਚਾਰੀ, ਗੁਰ ਆਨੋ ਇਸ ਪੰਥ ਮਝਾਰੀ।
ਇਹ ਰਾਜੇ ਨੇ ਆਪਣੇ ਮਨ ਸੁਣ ਕਰਕੇ ਨਾ ਮਹਾਰਾਜ ਦਾ ਉੱਥੇ ਰਹਿਣਾ ਵਿਚਾਰ ਕੀਤੀ ਕਿ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਜਦੋਂ ਵਾਪਸ ਆਉਣਗੇ ਇੱਥੋਂ ਦੀ ਹੀ ਜਾਣਗੇ, ਮੇਰੇ ਸ਼ਹਿਰ ਦੇ ਵਿੱਚ ਦੀ, ਮੇਰੇ ਰਾਜ ਦੇ ਵਿੱਚ ਦੀ, ਸੰਕੇਤ ਮੰਡੀ ਦੇ ਵਿੱਚ ਹੀ ਮਹਾਰਾਜ ਜੀ ਵਾਪਸ ਜਾਣਗੇ।
ਮਿਲੋ ਜਾਏ ਤਹਿ ਸੰਗ ਨਿਜ ਸੰਗ ਲਿਆਊ, ਨਿਜ ਪੁਰ ਮੈਂ ਡੇਰਾ ਉਤਰਾਊ।
ਜਦੋਂ ਮਹਾਰਾਜ ਸੱਚੇ ਪਾਤਸ਼ਾਹ ਜੀ ਵਾਪਸ ਆਉਣਗੇ, ਮੈਂ ਇੱਥੇ ਆ ਕੇ ਬੇਨਤੀ ਕਰਾਂਗਾ ਮਹਾਰਾਜ ਦੇ ਚਰਨਾਂ 'ਚ, ਔਰ ਬੜੇ ਪ੍ਰੇਮ ਦੇ ਨਾਲ ਮਹਾਰਾਜ ਦੇ ਚਰਨਾਂ 'ਚ ਬੇਨਤੀਆਂ ਕਰਕੇ ਗੁਰੂ ਪਾਤਸ਼ਾਹ ਜੀ ਨੂੰ ਆਪਣੇ ਨਗਰ ਦੇ ਵਿੱਚ ਇੱਥੇ ਲੈ ਕੇ ਆਊਂਗਾ। ਸੰਕੇਤ ਮੰਡੀ ਦੇ ਵਿੱਚ ਇੱਥੇ ਉਹਨਾਂ ਦਾ ਡੇਰਾ ਜਿਹੜਾ ਹੈ ਉਤਰਾਵਾਂਗਾ।
ਸੇਵਾ ਕਰੋ ਪ੍ਰੀਤ ਕੋ ਧਰ ਕੈ, ਦੀਨ ਦੁਨੀ ਸੁਖ ਪੈ ਹਉ ਕਰ ਕੈ।
ਇਹ ਮਨ ਦੇ ਵਿੱਚ ਵਿਚਾਰ ਕਰਦਾ ਰਾਜਾ, ਕਹਿੰਦਾ ਮੈਂ ਜੇ ਮਹਾਰਾਜ ਜੀ ਕਿਰਪਾ ਕਰ ਦੇਣ, ਮੇਰੀ ਇਸ ਮੰਡੀ ਦੇ ਵਿੱਚ ਆ ਕੇ ਚਰਨ ਪਾ ਦੇਣ, ਮੈਂ ਬੜੀ ਭਾਵਨਾ ਦੇ ਨਾਲ ਮਹਾਰਾਜ ਦੀ ਸੇਵਾ ਕਰਾਂਗਾ ਔਰ ਮਹਾਰਾਜ ਦੀ ਸੇਵਾ ਕਰਕੇ ਦੀਨ ਦੁਨੀ ਦੇ ਵਿੱਚ ਮੇਰੀ ਵਡਿਆਈ ਹੋਵੇਗੀ, ਵੱਡਾ ਸੁੱਖ ਪਾਵਾਂਗਾ।
ਸ੍ਰੀ ਮੁਖ ਤੇ ਜਿਮ ਬਾਕ ਬਖਾਨੈ, ਹੋਏ ਸੁ ਨਿਹਚੈ ਸਭ ਜਗ ਜਾਣੈ।
ਜੋ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਆਪਣੇ ਮੁਖਾਰਵਿੰਦ ਤੋਂ ਬਚਨ ਕਹੇ ਹਨ, ਉਹਨਾਂ ਬਾਰੇ ਨਿਸ਼ਚਾ ਹੋ ਜਾਵੇਗਾ, ਸਾਰਾ ਜੱਗ ਜਾਣ ਲਵੇਗਾ ਕਿ ਇਹ ਰਾਜਾ ਜਿਹੜਾ ਗੁਰੂ ਪਾਤਸ਼ਾਹ ਦੇ ਘਰ ਦਾ ਸਿੱਖ ਸੇਵਕ ਹੈ।
ਕਰ
ਮੇਲ ਹੋ ਜਾਵੇ। ਔਰ ਕਹਿੰਦੇ ਇਹ ਬੜੀ ਵੱਡੀ ਕਾਮਨਾ ਧਾਰਨ ਕਰਕੇ ਨਾ, ਇੱਛਾ ਧਾਰਨ ਕਰਕੇ ਘੋੜੇ ਤੇ ਸਵਾਰ ਹੋ ਕੇ ਚੱਲਿਆ ਹੈ।
ਲੇ ਕਰ ਸੰਗ ਚਮੂ ਨਿਜ ਕੇਰੀ।
ਦੂਰ ਅੱਗੇ ਚੱਲਿਆ ਗਿਆ ਹੈ।
ਆਵਤ ਗੁਰੂ ਅਕਾਰੀ ਚਲੇ, ਹਰਖਤ ਹੋਏ ਪੰਥ ਮੋ ਮਿਲੇ।
ਪਹਿਲਾਂ ਮਹਾਰਾਜ ਸੱਚੇ ਪਾਤਸ਼ਾਹ ਜੀ ਸਾਹਮਣੇ ਵਾਰ ਰਹੇ। ਜਦੋਂ ਮਹਾਰਾਜ ਦਾ ਆਉਣਾ ਸੁਣਿਆ ਨਾ, ਬੜਾ ਪ੍ਰਸੰਨ ਹੋਇਆ। ਦੇਖ ਕਰਕੇ ਸਤਿਗੁਰੂ ਮਹਾਰਾਜ ਜੀ ਦਾ ਸਵਾਰਾ ਆ ਰਿਹਾ ਹੈ। ਪ੍ਰਸੰਨ ਹੋ ਕੇ ਕਹਿੰਦੇ ਬਹੁਤ ਖੁਸ਼ ਹੋ ਕੇ ਰਾਸਤੇ ਦੇ ਵਿੱਚ ਮਹਾਰਾਜ ਨੂੰ ਮਿਲਦਾ ਹੈ।
ਉਤਰਤ ਰੰਗਮ ਤੇ ਟਿਕ ਗਇਓ, ਚਰਨ ਸਰੋਜ ਬੰਦਨਾ ਕਰਿਓ।
ਇਹ ਰਾਜਾ ਘੋੜੇ ਤੋਂ ਹੇਠਾਂ ਦੇ ਚਰਨਾਂ 'ਚ
ਹਾਥ ਜੋਰ ਪੁਨ ਬਿਨਤੀ ਪਨੀ, ਮੈਂ ਜਬ ਰਾਬਰ ਕੀ ਸੁਧ ਸੁਨੀ।
ਔਰ ਹੱਥ ਜੋੜ ਕੇ ਮਹਾਰਾਜ ਦੇ ਚਰਨਾਂ 'ਚ ਬੇਨਤੀ ਕਰਦਾ, ਸੱਚੇ ਪਾਤਸ਼ਾਹ, ਜਦੋਂ ਮੈਂ ਆਪ ਜੀ ਦੇ ਬਾਰੇ ਇੱਧਰ ਆਉਣ ਦੀ ਖਬਰ ਸੁਣੀ।
ਇਸ ਮਗ ਲਿਆਵਨ ਹੇਤ।